ਆਸਾ ਮਹੱਲਾ ਪਹਿਲਾ ਪੰਚ ਪਦੀ ਮੋਹ ਕਟੰਬ ਮੋਹ ਸਭ ਕਾਰ ਮੋਹ ਤੁਮ ਤਜੋ ਸਗਲ ਵੇਕਾਰ ਮੋਹ ਅਰ ਭਰਮ ਤਜੋ ਤੁਮ ਵੀਰ ਸਾਚ ਨਾਮ ਰਿਦੇ ਰਵੈ ਸਰੀਰ ਰਹਾਉ ਸਚ ਨਾਮ ਜਾਂ ਨਵ ਨਿਧ ਪਾਈ ਕਰੋਐ ਪੂਤ ਨ ਕਲਪੈ ਮਾਈ ਏਤ ਮੋਹੇ ਡੂਬਾ ਸੰਸਾਰ ਗੁਰਮੁਖ ਕੋਈ ਉਤਰੈ ਪਾਰ ਹੇਤ ਮੋਹੇ ਫਿਰ ਜੂਨੀ ਪਾਹੇ ਮੋਹੇ ਲਾਗਾ ਜਮਪੁਰ ਜਾਹੇ ਗੁਰ ਦੀ ਖਿਆਲੇ ਜਪ ਤਪ ਕਮਾਹੇ ਨਾ ਮੋਹ ਤੂਟੈ ਨਾ ਥਾਂਏ ਪਾਹੇ ਨਦਰ ਕਰੇ ਤਾ ਇਹੋ ਮੋਹ ਜਾਏ ਨਾਨਕ ਹਰਿ ਸਿਉ ਰਹੈ ਸਮਾਏ ਆਸਾ ਮਹੱਲਾ ਪਹਿਲਾ ਆਲਪ ਕਰੇ ਸਚ ਅਲਖ ਅਪਾਰ ਹਉ ਪਾਪੀ ਤੂ ਬਖਸ਼ਣ ਹਾਰ ਤੇਰਾ ਭਾਣਾ ਸਬਕਿਛ ਹੋਵੈ ਮਨ ਹਥ ਕੀਚੈ ਅੰਤਵ ਗੋਵੈ ਰਹਾਉ ਮਨ ਮੁਖ ਕੀ ਮਤ ਕੂੜ ਵਿਆਪੀ ਬਿਨ ਹਰ ਸਿਮਰਨ ਪਾਪ ਸੰਤਾਪੀ ਦੁਰਮਤ ਤਿਆਗ ਲਾਹਾ ਕਿਸ ਲੇਵੋ ਜੋ ਉਪਜੈ ਸੋ ਅਲਖ ਅਭੇਵੋ ਐਸਾ ਹਮਰਾ ਸਖਾ ਸਹਾਈ ਗੁਰ ਹਰ ਮਿਲਿਆ ਭਗਤ ਦਿਰੜਾਈ ਸਗਲਿ ਸੌਦੀ ਟੋਟਾ ਆਵੈ ਨਾਨਕ RAM ਨਾਮ ਮਨ ਭਾਵੇ ਆਸਾ ਮਹੱਲਾ ਪਹਿਲਾ ਚੌਪਦੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਜਾਂ ਪੰਚਰਾਸੀ ਤਾਂ ਤੀਰਥ ਵਾਸੀ ਕੂੰ ਗੁਰੂ ਵਾਜੈ ਜੇ ਮਨ ਲਾਗੈ ਤਉ ਜਮ ਕਹਾ ਕਰੇ ਮੋਸਿਓ ਆਗੇ ਰਹਾਉ ਆਸ ਨਰਾਸੀ ਤਉ ਸੰਿਆਸੀ ਜਾਂ ਜਤ ਜੋਗੀ ਤਾਂ ਕਾਇਆ ਭੋਗੀ ਦਇਆ ਦਗੰਬਰ ਦੇਹ ਵਿਚਾਰੀ ਆਪ ਮਰੈ ਅਵਰਾ ਨਹਿ ਮਾਰੀ ਏਕ ਤੂੰ ਹੋਰ ਵੇਸ ਬਹੁ ਤੇਰੇ ਨਾਨਕ ਜਾਣੈ ਚੋਜ ਨਾ ਤੇਰੇ ਹਾਸਾ ਮਹੱਲਾ ਪਹਿਲਾ ਏਕ ਨਾ ਭਰੀਆ ਗੁਣ ਕਰ ਤੂਆ ਮੇਰਾ ਸੋ ਜਾਗੈ ਹਉ ਨਿਸ ਭਰ ਸੋਆ ਕਿਉ ਕਿਉ ਕੰਤ ਪਿਆਰੀ ਹੋਆ ਸੋ ਜਾਗੈ ਹਉ ਨਿਸ ਭਰ ਸੋਆ ਰਹਾਉ ਆਸ ਪਿਆਸੀ ਸੇਜ ਆਵਾ ਆਗੇ ਸਹਿ ਭਾਵਾਂ ਕੀ ਨਾ ਪਾਵਾ ਕਿਆ ਜਾਣਾਂ ਕਿਆ ਹੋਏ ਗਾਰੀ ਮਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਰਹਾਉ ਪ੍ਰੇਮ ਨਾ ਚਾਖਿਆ ਮੇਰੀ ਤਿਸਨਾ ਬੁਝਾਨੀ ਗਿਆ ਸੋ ਜੋਵਨ ਤਨ ਪਛਤਾਨੀ ਅਜੈ ਸੋ ਜਾਗੂ ਆਸ ਪਿਆਸੀ ਪਈ ਲੇ ਉਦਾਸੀ ਰਹੋ ਨਿਰਾਸੀ ਰਹਾਉ ਹਉ ਮੈਂ ਖੋਏ ਕਰੇ ਸ਼ਿੰਗਾਰ ਤਉ ਕਾਮਣ ਸੀਜੈ ਰਵੈ ਪਧਾਰ ਤਉ ਨਾਨਕ ਕੰਤੈ ਮਨ ਭਾਵੈ ਛੋੜ ਵਡਾਈ ਆਪਣੀ ਖਸਮ ਸੁਮਾਵੈ ਰਹਾਉ ਆਸਾ ਮੁਹੱਲਾ ਪਹਿਲਾ ਪੇਵ ਕੜੈ ਧਨ ਖਰੀ ਇਆਣੀ ਕਿਸ ਸਹਿ ਕੀ ਮੈਂ ਸਾਰ ਨਾ ਜਾਣੀ ਸਹੋ ਮੇਰਾ ਏਕ ਦੂਜਾ ਨਹੀਂ ਕੋਈ ਨਦਰ ਕਰੇ ਮੇ ਲਾਵਾ ਹੋਈ ਰਹਾਉ ਸਹਰੜੈ ਧਨ ਸਾਚ ਪਛਾਣਿਆ ਸਹਿਜ ਸੁਭਾਏ ਆਪਣਾ ਪਿਰ ਜਾਣਿਆ ਗੁਰ ਪ੍ਰਸਾਦੀ ਐਸੀ ਮਤਿ ਆਵੇ ਤਾਂ ਕਾਮਣ ਕੰਤੈ ਮਨ ਭਾਵੇ ਕਹਿਤ ਨਾਨਕ ਤੈ ਭਾਵ ਕਾ ਕਰੇ ਸ਼ਿੰਗਾਰ ਸਦ ਹੀ ਸੇਜੈ ਰਵੈ ਪਧਾਰ ਹਾਸਾ ਮਹੱਲਾ ਪਹਿਲਾ ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ ਝੂਠੈ ਮੋਹੇ ਭਰਮ ਭਲਾਈ ਮੇਰੇ ਸਾਹਿਬ ਹਉ ਕੀਤਾ ਤੇਰਾ ਜਾਂ ਤੂੰ ਦੇਹ ਜਪੀ ਨਾਉ ਤੇਰਾ ਰਹਾਉ ਬਹੁਤੇ ਔਗਣ ਕੂਕੇ ਕੋਈ ਜਾਂ ਤਿਸ ਭਾਵੈ ਬਖਸ਼ੇ ਸੋਈ ਗੁਰ ਪ੍ਰਸਾਦੀ ਦੁਰਮਤ ਖੋਈ ਜਹ ਦੇਖਾਂ ਤਹ ਏਕੋ ਸੋਈ ਕਹਿਤ ਨਾਨਕ ਐਸੀ ਮਾਤਿ ਆਵੈ ਤਾਂ ਕੋ ਸੱਚੇ ਸੱਚ ਸਮਾਵੇ ਆਸਾ ਮਹੱਲਾ ਪਹਿਲਾ ਧੂਪ ਦੇ ਤਿਤ ਸਰਵਰੜੈ ਭੈਨੇ ਨਿਵਾਸਾ ਪਾਣੀ ਪਾਵਕ ਤਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੁਬਿਅਲੇ ਮਨ ਏਕ ਨਾ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵੀਸਰਿਆ ਹਾਸਾ ਮਹੱਲਾ ਪਹਿਲਾ ਛੇ ਕਰ ਛੇ ਗੁਰ ਛੇ ਉਪਦੇਸ ਗੁਰ ਗੁਰ ਏਕੋ ਵੇਸ ਅਨੇਕ ਜੈ ਕਰ ਕਰਤੇ ਕੀਰਤ ਹੋਏ ਸੋ ਕਰ ਰਾਖ ਵਡਾਈ ਤੋਹੇ ਰਹਾਉ ਵਿਸਵੇ ਚਸਿਆ ਘੜੀਆਂ ਪਹਿਰਾ ਤਿੱਤੀ ਵਾਰੀ ਮਾਹ ਭਇਆ ਸੂਰਜ ਏਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੇਤੇ ਵੇਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਸਾ ਘਰ ਤੀਜਾ ਮਹੱਲਾ ਪਹਿਲਾ ਲੱਖ ਲਸ਼ਕਰ ਲੱਖ ਵਾਜੇ ਨੇਜੇ ਲੱਖ ਉੱਠ ਕਰਹਿ ਸਲਾਮ ਲੱਖਾ ਉੱਪਰ ਫਰਮਾਇਸ਼ ਤੇਰੀ ਲੱਖ ਉੱਠਦਾ ਕਹਿ ਮਾਨ ਜਾਂ ਪਤ ਲੇਖੈ ਨਾ ਪਵੈ ਤਾਂ ਸਭ ਨਰਾਫਲ ਕਾਮ ਹਰ ਕੇ ਨਾਮ ਬਿਨਾ ਜਗ ਧੰਦਾ ਜੇ ਬਹੁਤਾ ਸਮਝਾਈਐ ਭੂਲਾ ਪੀਸੋ ਅੰਧੋ ਅੰਧਾਰਾ ਹਲਖ ਖਟਿਐ ਲਖ ਸੰਜੀਐ ਖਾਜੈ ਲਖ ਆਵਹਿ ਲਖ ਜਾਹਿ ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿਥੈ ਫਿਰ ਪਾਹਿ ਲਖ ਸਾਸਤ ਸਮਝਾਵਣੀ ਲਖ ਪੰਡਤ ਪੜਹਿ ਪ੍ਰਾਣ ਜਾਂ ਪਤ ਲੇਖੈ ਨਾ ਪਵੈ ਤਾਂ ਸਭੇ ਕੋ ਪਰਵਾਣ ਸਚ ਨਾਮ ਪਤ ਊਪਜੈ ਕਰਮ ਨਾਮ ਕਰਤਾਰ ਐਨ ਸਹਿirdੈ ਜੇ ਵਸੈ ਨਾਨਕ ਨਦਰੀ ਪਾਰ ਆਸਾ ਮਹੱਲਾ ਪਹਿਲਾ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ ਉਨੇ ਚਾਨਣ ਉਹ ਸੁਖਿਆ ਚੂਕਾ ਜਮ ਸਿਉ ਮੇਲ ਲੋਕਾ ਮਤ ਕੋ ਫਕੜ ਪਾਏ ਲਖ ਮੜਿਆਂ ਕਰ ਇਕੱਠੇ ਏਕ ਰਤੀ ਲੈ ਪਾਹਿ ਰਹਾਉ ਪਿੰਡ ਪੱਤਲ ਮੇਰੀ ਕੇ ਸੋ ਕਿਰਿਆ ਸਚ ਨਾਮ ਕਰਤਾਰ ਐਥੈ ਊਟੈ ਆਗੇ ਪਾਛੈ ਏਹੋ ਮੇਰਾ ਆਧਾਰ ਗੰਗ ਬਨਾਰਸ ਸਿਫਤ ਤੁਮਾਰੀ ਨਾਵੈ ਆਤਮਰਾਉ ਸੱਚਾ ਨਾਵਣ ਤਾਂ ਥੀਐ ਜਾਂ ਐਨਸ ਲਾਗੇ ਭਾਉ ਇਕ ਲੋਕੀ ਹੋਰ ਸੰਚਰੀ ਬ੍ਰਹਮਣ ਵਟ ਪਿੰਡ ਖਾਏ ਨਾਨਕ ਪਿੰਡ ਬਖਸ਼ੀਸ਼ ਕਾ ਕਬਹੂ ਨਖੂਟਸ ਨਾਹੀ ਆਸਾ ਘਰ ਚੌਥਾ ਮਹੱਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਦੇਵਤਿਆਂ ਦਰਸ਼ਨ ਕੈ ਤਾਈਂ ਦੁਖ ਭੂਖ ਤੀਰਥ ਕੀਏ ਜੋਗੀ ਜਤੇ ਜੁਗਤ ਮਹਿ ਰਹਤੇ ਕਰ ਕਰ ਭਗਵੇਂ ਭੇਖ ਭਈ ਤਉ ਕਾਰਨ ਸਹਬਾ ਰੰਗ ਰਤੇ ਤੇਰੇ ਨਾਮ ਅਨੇਕਾਂ ਰੂਪ ਅਨੰਤਾ ਕਹਿਣ ਨਾ ਜਾਹੀ ਤੇਰੇ ਗੁਣ ਕੇ ਤੇ ਰਹਾਉ ਦਰ ਕਰ ਮਹਿਲਾ ਹਸਤੀ ਘੋੜੇ ਛੋੜ ਬਲਾਇਤ ਦੇਸ ਗਏ ਪੀਰ ਪੇ ਕਾਂਬਰ ਸਾਲਕ ਸਾਧਿਕ ਛੋਡੀ ਦੁਨੀਆ ਥਾਏ ਪਏ ਸਾਦ ਸਹਜ ਸੁਖ ਰਸ ਕਸ ਤਜੀ ਅਲੇ ਕਾਪੜੇ ਛੋਡੇ ਚਮੜੀ ਲੀਏ ਦੁਖੀਏ ਦਰਦਵੰਦ ਦਰ ਤੇਰੇ ਨਾਮ ਰਤੇ ਦਰਵੇਸ ਭਏ ਖੱਲੜੀ ਕਪਰੀ ਲੱਕੜੀ ਚਮੜੀ ਸਿੱਖਾ ਸੂਤ ਧੋਤੀ ਕੀਨੀ ਤੂੰ ਸਾਹਿਬ ਹਉ ਸੰਗੀ ਤੇਰਾ ਕਰਨੈ ਨਾਨਕ ਜਾਤ ਕੈਸੀ ਆਸਾ ਘਰ ਪੰਜਵਾਂ ਮਹੱਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਪੀਤਰ ਪੰਚ ਗੁਪਤ ਮਨ ਵਾਸੀ ਥਿਰ ਨਾ ਰਹੈ ਜੈਸੀ ਭਵੈ ਉਦਾਸੀ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ ਲੋਭੀ ਕਪਟੀ ਪਾਪੀ ਪਾਖੰਡੀ ਮਾਇਆ ਅਧਿਕ ਲੱਗੈ ਰਹਾਉ ਫੂਲ ਮਾਲਾ ਗਲ ਪਹਿਰੂੰਗੀ ਹਾਰੂ ਮਿਲੇਗਾ ਪ੍ਰੀਤਮ ਤਬ ਕਰਾਂਗੀ ਸ਼ਿੰਗਾਰੂ ਪੰਜ ਸਖੀ ਹਮ ਏਕ ਪਤਾਰੂ ਪੇੜ ਲੱਗੀ ਹੈ ਜਿੜਾ ਚਾਲਣ ਹਾਰੂ ਪੰਜ ਸਖੀ ਮਿਲ ਰੁਦਨ ਕਰੇਹਾ ਸਾਹੁ ਪਜੂਤਾ ਪ੍ਰਣ ਰਤ ਨਾਨਕ ਲੇਖਾ ਦੇਹਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਹਾਸਾ ਘਰ ਸੇਵਾ ਮਹੱਲਾ ਪਹਿਲਾ ਮਨ ਮੋਤੀ ਜੇ ਗਹਿਣਾ ਹੋਵੇ ਪਵਣ ਹੋਵੈ ਸੂਤ ਧਾਰੀ ਖਿਮਾ ਸ਼ਿੰਗਾਰ ਕਾਮਣ ਤਨ ਪਹਿਰੈ ਹਰਾਵੈ ਲਾਲ ਪਿਆਰੀ ਲਾਲ ਬਹੁ ਗੁਣ ਕਾਮਣ 모ਹੀ ਤੇਰੇ ਗੁਣ ਹੋਹੇ ਨਾ ਅਵਰੀ ਰਹਾ ਹਰ ਹਰ ਹਾਰ ਕੰਠ ਲੇ ਪਹਿਰੈ ਦਾਮੋਦਰ ਦੰਤ ਲਈ ਕਰ ਕਰ ਕਰਤਾ ਕੰਗਨ ਪਹਿਰੈ ਇਨ ਬਿਦ ਚਿੱਤ ਧਰੇ ਮਦਸੂਦਨ ਕਰ मुੰਦਰੀ ਪਹਿਰੈ ਪਰਮੇਸ਼ਰ ਪਟਲੇ ਧੀਰਜ ਧੜੀ ਬੰਧਾ ਵੈ ਕਾਮਣ ਸ੍ਰੀ ਰੰਗ ਸੁਰਮਾ ਦੇ ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰੇਈ ਗਿਆਨ ਰਾਉ ਜਬ ਸੇਜ ਆਵੇ ਤਾ ਨਾਨਕ ਭੋਗ ਕਰੇ ਆਸਾ ਮਹੱਲਾ ਪਹਿਲਾ ਕੀਤਾ ਹੋਇ ਕਰੇ ਕਰਾਇ ਤਿਸ ਕਿਆ ਕਹੀਏ ਭਾਈ ਜੋ ਕਿਛ ਕਰਨਾ ਸੋ ਕਰ ਰਹਾ ਕੀਤੇ ਕਿਆ ਚਤਰਾਈ ਤੇਰਾ ਹੁਕਮ ਭਲਾ ਤੁਧ ਭਾਵੇ ਨਾਨਕ ਤਾ ਕੋ ਮਿਲੈ ਵਡਾਈ ਸਾਚੇ ਨਾਮ ਸਮਾਵੇ ਰਹਾਉ ਕਿਰਤ ਪਿਆ ਪਰਵਾਣਾ ਲਿਖਿਆ ਬਹੁੜ ਹੁਕਮ ਨਾ ਹੋਈ ਜੈਸਾ ਲਿਖਿਆ ਤੈਸਾ ਪੜਿਆ ਮੇਟ ਨਾ ਸਕੈ ਕੋਈ ਜੇ ਕੋ ਦਰਗਹ ਬਹੁਤਾ ਬੋਲੇ ਨਾਉ ਪਵੈ ਬਾਜਾਰੀ ਸਤ ਰੰਜ ਬਾਜੀ ਪੱਕਾ ਨਹੀਂ ਕੱਚੀ ਆਵੇ ਸਾਰੀ ਨਾ ਕੋ ਪੜਿਆ ਪੰਡਤ ਬੀਨਾ ਨਾ ਕੋ ਮੂਰਖ ਮੰਦਾ ਬੰਦੀ ਅੰਦਰ ਸਿਫਤ ਕਰਾਈ ਤਾਂ ਕੋ ਕਹੀਏ ਬੰਦਾ ਹਾਸਾ ਮਹੱਲਾ ਪਹਿਲਾ ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ ਖਿੰθα ਖਿਮਾ ਹੰਡਾਵੂ ਜੋ ਕਿਛ ਕਰੈ ਭਲਾ ਕਰਮਾ ਨੂੰ ਸਹਿਜ ਜੋਗ ਨਿਧ ਪਾਵੂ ਬਾਬਾ ਜੁਗਤਾ ਜਿਉ ਜੁਗ ਹੈ ਜੁਗ ਜੋਗੀ ਪਰਮ ਤੰਤ ਮਹ ਜੋਗੰ ਅਮਰਤ ਨਾਮ ਨਿਰੰਜਨ ਪਾਇਆ ਗਿਆਨ ਕਾਇਆ ਰਸ ਭੋਗੰ ਰਹਾਉ ਸੇਵ ਨਗਰੀ ਮਹ ਆਸਨ ਬੈਸੋ ਕਲਪ ਤਿਆਗੀ ਬਾਦੰ ਸਿੰਘੀ ਸ਼ਬਦ ਸਦਾ ਧੁਨ ਸੁਹੈ ਐਨਸ ਪੂਰੈ ਨਾਦੰ ਪਤ ਵਿਚਾਰ ਗਿਆਨ ਮਤ ਡੰਡਾ ਵਰਤਮਾਨ ਬੇ ਭੂਤੰ ਹਰ ਕੀ ਰਤ ਰਹਿਰਾਸ ਹਮਾਰੀ ਗੁਰਮਖ ਪੰਥ ਅਤੀਤੰ ਸਗਲੀ ਜੋਤ ਹਮਾਰੀ ਸਮਿਆ ਨਾ ਨਾਮ ਵਰਨ ਅਨੇਕ ਕਹੋ ਨਾਨਕ ਸੁਣ ਪਰਧਰ ਜੋਗੀ ਪਾਰ ਬ੍ਰਹਮ ਲਿਵ ਏਕੰ